ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਗਲਿਸ਼ ਦੇ ਦੋ ਲਫ਼ਜ਼ ਨੇ, ਇੱਕ ਬੁਆਏ ਔਰ ਦੂਸਰਾ ਮੈਨ। ਐਵੇਂ ਕਹਿ ਲਓ ਇੱਕ ਜਵਾਨ ਯੰਗ ਮੈਨ ਤੇ ਦੂਜਾ ਆਦਮੀ। ਆਪਾਂ ਥੋੜ੍ਹਾ ਜਿਹਾ ਏਜਡ ਬੰਦਾ ਹੋਵੇ ਉਹਨੂੰ ਕਹਿ ਦਿੰਦੇ ਹਾਂ ਆਦਮੀ ਹੈ, ਥੋੜ੍ਹਾ ਜਿਹਾ ਘੱਟ ਉਮਰ ਵਾਲਾ ਹੋਵੇ ਉਹਨੂੰ ਆਪਾਂ ਬੱਚਾ ਕਹਿ ਦਿੰਦੇ ਹਾਂ, ਜਵਾਨ ਕਹਿ ਦਿੰਦੇ ਹਾਂ, ਯੰਗ ਮੈਨ ਕਹਿ ਦਿੰਦੇ ਹਾਂ। ਖੈਰ, ਯੰਗ ਮੈਨ ਦਾ ਸੁਭਾਅ ਕੀ ਹੁੰਦਾ ਹੈ? ਉਹਨੇ ਆਪਣੀ ਜਿਹੜੀ ਅੰਦਰ ਦੀ ਭਾਵਨਾ ਹੁੰਦੀ ਉਹਨੂੰ ਉਹਨੂੰ ਪ੍ਰਗਟ ਕਰਨਾ ਹੈ, ਔਰ ਉਹਦੀ ਭਾਵਨਾ ਤਕਰੀਬਨ ਤਕਰੀਬਨ ਜਿਹੜੀ ਹੁੰਦੀ ਹੈ ਨਾ, ਉਹਦੇ ਪਿੱਛੇ ਤਜਰਬਾ ਘੱਟ ਹੁੰਦਾ ਹੈ ਤੇ ਵੇਗ ਜ਼ਿਆਦਾ ਹੁੰਦਾ ਹੈ। ਲਫ਼ਜ਼ ਵਰਤਣ ਲੱਗਾ ਮੈਂ ਖੁੱਲ੍ਹਾ ਜਿਹਾ, ਕੁੜੀਆਂ ਦੇ ਪਿੱਛੇ ਭੱਜਣਾ, ਕਾਲਜਾਂ ਦੇ ਗੇੜੇ ਲਾਉਣੇ, ਪੈਸਾ ਮਾਂ-ਬਾਪ ਕੋਲੋਂ ਲੈਣਾ ਤੇ ਖਰਚ ਕਰਨਾ ਔਰ ਵਿਅਰਥ ਦੇ ਅੰਦਰ ਹੀ ਖਰਚ ਕਰਨਾ। ਹੁਣ ਜਿਹੜਾ ਇੱਕ ਬੰਦਾ ਬਣ ਚੁੱਕਾ ਹੈ ਬੰਦਾ, ਮੇਰਾ ਮਤਲਬ ਇਹ ਨਹੀਂ ਕਿ ਉਹਦਾ ਮਨ ਸ਼ੁੱਧ ਹੋ ਜਾਂਦਾ ਹੈ, ਪਰ ਤਕਰੀਬਨ ਤਕਰੀਬਨ ਜਿਹੜਾ ਬੰਦਾ ਜ਼ਿੰਮੇਵਾਰੀ ਦੀ ਪੰਡ ਦੇ ਬੋਝ ਹੇਠਾਂ ਆ ਜਾਂਦਾ ਹੈ, ਉਹਦਾ ਸਿਰ ਭਾਰ ਦੇ ਹੇਠਾਂ ਆ ਜਾਂਦਾ ਹੈ, ਦੱਬਿਆ ਜਾਂਦਾ ਹੈ, ਫਿਰ ਉਹ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰ ਲੈਂਦਾ ਹੈ। ਹੋਸ਼ ਹੀ ਨਹੀਂ ਰਹਿੰਦੀ ਵੀ ਕੁੜੀਆਂ ਦੇ ਮਗਰ ਕਦੋਂ ਜਾਣਾ ਹੈ, ਕਾਲਜਾਂ ਮਗਰ ਕਦੋਂ ਜਾਣਾ ਹੈ। ਦੂਜੀ ਗੱਲ, ਆਪਣੇ ਘਰ ਵਿੱਚ ਕੁੜੀਆਂ ਜਨਮ ਲੈ ਲੈਂਦੀਆਂ ਨੇ, ਬੱਚੇ ਜਨਮ ਲੈ ਲੈਂਦੇ ਨੇ, ਤੇ ਫਿਰ ਉਹ ਕਿਸੇ ਦੀ ਧੀ ਨੂੰ, ਸਿਆਣਾ ਦਾਨਾ ਬੰਦਾ ਕਿਸੇ ਦੀ ਧੀ ਨੂੰ ਵੇਖ ਕੇ ਆਪਣੀ ਧੀ ਚੇਤਾ ਕਰ ਲੈਂਦਾ ਹੈ, ਉਹਨੂੰ ਉਹਦੇ ਵਿੱਚੋਂ ਵੀ ਆਪਣੀ ਧੀ ਨਜ਼ਰ ਆਉਣੀ ਸ਼ੁਰੂ ਹੋ ਜਾਂਦੀ ਹੈ। ਤੇ ਜਿੰਨਾ ਚਿਰ ਆਪਣੇ ਘਰ ਧੀ ਦਾ ਜਨਮ ਨਹੀਂ ਹੋਇਆ, ਅਜੇ ਵਿਆਹ ਨਹੀਂ ਹੋਇਆ, ਅਜੇ ਯੰਗ ਹੈ, ਅਜੇ ਬੋਈ ਹੈ, ਉਹਦੇ ਅੰਦਰ ਇਹ ਗੱਲਾਂ ਆਉਣੀਆਂ ਮੁਸ਼ਕਲ ਨੇ। ਆਉਂਦੀਆਂ ਨੇ ਪਰ ਬਹੁਤ ਘੱਟ ਲੋਕਾਂ ਦੇ ਅੰਦਰ। ਨੰਬਰ ਇੱਕ ਦੇ ਉੱਤੇ ਅਗਰ ਕਾਮਯਾਬ ਹੋਣਾ ਚਾਹੁੰਦੇ ਹੋ ਨਾ, ਤੇ ਉਮਰ ਤੁਹਾਡੀ ਕਿਹੜੀ ਹੈ, ਉਮਰ ਦੇ ਤਕਾਜ਼ੇ ਨੂੰ ਛੱਡ ਕੇ ਆਦਮੀ ਵਾਲਾ ਸੁਭਾਅ, ਯੰਗ ਮੈਨ ਤੋਂ ਛੱਡ ਕੇ ਆਦਮੀ ਵਾਲਾ ਸੁਭਾਅ ਆਪਣਾ ਬਣਾ ਕੇ ਰੱਖਣਾ ਸ਼ੁਰੂ ਕਰੋ। ਨੰਬਰ ਦੋ, ਖਰਚ ਕਰਨਾ ਤੇ ਇਨਵੈਸਟ ਕਰਨਾ, ਇਹਨਾਂ ਦੋਵਾਂ ਗੱਲਾਂ ਦੇ ਅੰਦਰ ਬਹੁਤ ਵੱਡਾ ਫਰਕ ਹੈ। ਖਰਚ ਕਰਨਾ, ਕਿਸੇ ਵੀ ਬੰਦੇ ਨੂੰ ਪੈਸਾ ਦਿਓ ਖਰਚ ਕਰ ਦਿੰਦਾ ਹੈ, ਖਰਚ ਕਰਨ ਲੱਗਿਆ ਉਹਨੂੰ ਕੋਈ ਦਿੱਕਤ ਨਹੀਂ ਆਉਂਦੀ। ਮੈਂ ਇੱਕ ਦਿਨ ਇੱਕ ਛੋਟੀ ਜਿਹੀ ਗੱਲ ਪੜ੍ਹ ਰਿਹਾ ਸਾਂ ਵੀ ਇੱਕ ਬੱਚਾ ਆਪਣੇ ਬਾਪ ਕੋਲੋਂ ਰੋਜ਼-ਰੋਜ਼ ਪੈਸੇ ਮੰਗ ਕੇ ਲੈ ਜਾਂਦਾ ਹੈ, ਖਰਚ ਕਰ ਦਿੰਦਾ ਹੈ, ਕੁੜੀਆਂ ਪਿੱਛੇ ਉਜਾੜ ਦਿੰਦਾ ਹੈ, ਹੋਟਲਾਂ ਮੋਟਲਾਂ 'ਤੇ ਉਜਾੜ ਦਿੰਦਾ ਹੈ, ਸੱਜੇ ਖੱਬੇ ਉਜਾੜ ਦਿੰਦਾ ਹੈ। ਪਿਓ ਤੰਗ ਆਇਆ, ਉਹਨੇ ਇੱਕ ਦਿਨ ਇਹ ਗੱਲ ਕਹੀ ਕਿ ਬੇਟਾ ਮੈਨੂੰ ਸੌ ਰੁਪਈਆ ਲਿਆ ਕੇ ਦੇ ਤੇ ਮੈਂ ਤੈਨੂੰ ਦਸ ਹਜ਼ਾਰ ਮੰਗਦਾ, ਦਸ ਹਜ਼ਾਰ ਦਿਆਂਗਾ, ਵੀਹ ਹਜ਼ਾਰ ਮੰਗਦਾ, ਵੀਹ ਹਜ਼ਾਰ ਦਿਆਂਗਾ, ਪਰ ਮੈਨੂੰ ਸੌ ਰੁਪਈਆ ਲਿਆ ਕੇ ਦੇ। ਉਹ ਕਹਿੰਦਾ ਇਹ ਕੋਈ ਵੱਡੀ ਗੱਲ ਹੀ ਨਹੀਂ। ਉਹ ਗਿਆ ਔਰ ਉਹ ਆਪਣੇ ਫਰੈਂਡ ਕੋਲ ਗਿਆ ਵੀ ਮੈਨੂੰ ਸੌ ਰੁਪਈਆ ਚਾਹੀਦਾ।
ਅੱਛਾ, ਫਰੈਂਡ ਨੇ ਸੌ ਦਿੱਤਾ, ਉਹਨੇ ਲਿਆ ਕੇ ਪਿਓ ਨੂੰ ਦਿੱਤਾ। ਪਿਓ ਨੇ ਫੜ ਕੇ ਨਾ ਉਹ ਸੌ ਰੁਪਈਆ ਪਾੜ ਦਿੱਤਾ। ਬੜਾ ਦੁੱਖ ਨਹੀਂ ਹੋਇਆ, ਥੋੜ੍ਹਾ ਜਿਹਾ ਔਖਾ ਹੋਇਆ, ਮੈਂ ਫਰੈਂਡ ਕੋਲੋਂ ਮੰਗ ਕੇ ਲਿਆਇਆ ਤੇ ਪਿਓ ਨੇ ਕੱਢ ਕੇ ਸੌ ਦੇ ਦਿੱਤਾ ਵੀ ਲੈ ਆਪਣੇ ਫਰੈਂਡ ਨੂੰ ਦੇ ਦੇਈਂ, ਉਹਦਾ ਅਹਿਸਾਨ ਸਾਡੇ ਸਿਰ ਤੇ ਨਾ ਰਹੇ। ਉਹਨੇ ਕਿਹਾ ਵੀ ਸੌ ਰੁਪਈਆ ਕਮਾ ਕੇ ਲਿਆ। ਹੁਣ ਉਹ ਫੇਰ ਗਿਆ, ਉਹਨੇ ਫੇਰ ਜਾ ਕੇ ਕਿਸੇ ਨਾ ਕਿਸੇ ਰਿਸ਼ਤੇਦਾਰ ਸੱਜਣ ਮਿੱਤਰ ਕੋਲੋਂ ਮੰਗਿਆ ਤੇ ਲਿਆ ਕੇ ਦਿੱਤਾ। ਪਿਓ ਨੇ ਫੇਰ ਫੜ ਕੇ ਪਾੜਿਆ, ਉਹ ਫੇਰ ਦੁਖੀ ਹੋਇਆ। ਪਿਓ ਨੇ ਸੌ ਉਲਟਾ ਕਰ ਦਿੱਤਾ ਵੀ ਮੈਂ ਜੇਬ ਵਿੱਚੋਂ ਦੇਣਾ, ਆਲੇ ਸੌ ਜਿੱਥੋਂ ਲਿਆਂਦਾ ਸੀ ਉਹਨੂੰ ਮੋੜ ਦੇ। ਚਲੋ ਚਲਾ ਗਿਆ, ਬਹੁਤਾ ਦੁਖੀ ਨਾ ਹੋਇਆ। ਉਹਨੇ ਨਾ ਇੱਕ ਸਿਆਣੇ ਬੰਦੇ ਦੇ ਕੋਲ, ਆਪਣੇ ਅੰਕਲ ਦੇ ਕੋਲ, ਜਿਹੜਾ ਉਹਦੇ ਪਿਓ ਦਾ ਦੋਸਤ ਸੀ, ਉਹਦੇ ਕੋਲ ਗੱਲ ਕੀਤੀ ਵੀ ਮੇਰਾ ਪਿਓ ਰੋਜ਼ ਇੱਕ ਗੱਲ ਕਹਿੰਦਾ ਹੈ ਵੀ ਸੌ ਰੁਪਈਆ ਕਮਾ ਕੇ ਲਿਆ ਤੇ ਮੈਂ ਤੈਨੂੰ ਵੀਹ ਹਜ਼ਾਰ ਮੰਗਦਾ ਹਾਂ, ਵੀਹ ਦਾ ਵੀਹ ਦਿਆਂਗਾ, ਲੇਟ ਨਹੀਂ ਕਰਾਂਗਾ, ਦੇਰੀ ਨਹੀਂ ਕਰਾਂਗਾ। ਇਹਦਾ ਮਤਲਬ ਨਹੀਂ ਮੈਨੂੰ ਸਮਝ ਆਇਆ, ਮੈਂ ਸੌ ਰੁਪਈਆ ਲਿਜਾ ਕੇ ਦਿੰਦਾ ਰਿਹਾ, ਪਿਓ ਮੇਰਾ ਫੜ ਕੇ ਤੇ ਉਹਨੂੰ ਪਾੜ ਦਿੰਦਾ ਹੈ। ਉਸ ਅੰਕਲ ਨੇ ਨਾ ਗੱਲ ਸਮਝਾਈ, ਪਿਤਾ ਦੇ ਫਰੈਂਡ ਨੇ ਗੱਲ ਸਮਝਾਈ। ਉਹ ਕਹਿੰਦਾ ਤੇਰੇ ਪਿਓ ਦੇ ਕਹਿਣ ਦਾ ਮਤਲਬ, ਕਹਿਣ ਦਾ ਮਕਸਦ ਇਹ ਹੈ ਵੀ ਆਪਣੀ ਮਿਹਨਤ ਕਰਕੇ ਕਮਾ, ਜਿਹੜਾ ਮਿਹਨਤ ਦੇ ਨਾਲ ਕਮਾ ਕੇ ਲਿਆਏਗਾ ਨਾ, ਉਸ ਦਿਨ ਪਿਤਾ ਦੀ ਤਲੀ ਤੇ ਜਦੋਂ ਜਾ ਕੇ ਸੌ ਰੱਖੇਗਾ ਨਾ, ਫਿਰ ਉਹਦੀ ਕੀਮਤ ਤੇਰੇ ਪਿਤਾ ਨੂੰ ਪਤਾ ਲੱਗੇਗੀ, ਤੈਨੂੰ ਵੀ ਪਤਾ ਲੱਗੇਗੀ। ਅੱਛਾ, ਉਹਨੇ ਕਿਹਾ ਅੰਕਲ ਕੋਈ ਕੰਮ? ਉਹਨੇ ਹੁਣ ਕੰਮ ਲੱਭਣਾ ਸ਼ੁਰੂ ਕੀਤਾ। ਉਹ ਕੰਮ ਲੱਭਦਿਆਂ ਲੱਭਦਿਆਂ ਕੋਈ ਇਸ ਤਰ੍ਹਾਂ ਦਾ ਕੰਮ ਲੱਭ ਗਿਆ ਵੀ ਵਜ਼ਨ ਵਾਲਾ ਕੰਮ ਸੀ, ਉਹਨੇ ਭਾਰ ਚੁੱਕਣਾ, ਇੱਥੋਂ ਚੁੱਕ ਉੱਥੇ ਰੱਖ, ਉੱਥੋਂ ਚੁੱਕ ਉੱਥੇ ਰੱਖ, ਕੋਈ ਵੀ ਕੰਮ ਗਿਣ ਲਓ, ਭਾਰਾ ਹੌਲਾ ਕੰਮ ਕੋਈ ਵੀ ਗਿਣ ਲਓ। ਕੰਮ ਕਦੇ ਕੀਤਾ ਨਹੀਂ ਸੀ, ਪਿਓ ਦੇ ਪੈਸੇ ਉੱਤੇ ਪਲਿਆ ਸੀ, ਖਰਚ ਕਰਨਾ ਜਾਣਦਾ ਸੀ ਔਰ ਇਹ ਨਹੀਂ ਸੀ ਦੁੱਖ ਹੁੰਦਾ ਵੀ ਮੈਂ ਖਰਚ ਕਰ ਰਿਹਾ ਤੇ ਜਿਹਦੇ ਕੋਲੋਂ ਲੈ ਕੇ ਕਰ ਰਿਹਾ ਵੀ ਉਹਨੇ ਕਿਵੇਂ ਕਮਾਏ ਹੋਣਗੇ। ਖੈਰ, ਸ਼ਾਮ ਨੂੰ ਉਹਨੂੰ ਸੌ ਰੁਪਈਆ ਮਿਲਿਆ। ਅੰਕਲ ਨੇ ਸੌ ਰੁਪਈਆ ਉਹਦੇ ਨੇ ਦਿੱਤਾ। ਉਹ ਸੌ ਰੁਪਈਆ ਜਦੋਂ ਜਾ ਕੇ ਦਿੱਤਾ ਨਾ, ਤੇ ਉਹ ਪਿਓ ਨੇ ਫੜ ਕੇ ਸੌ ਰੁਪਈਆ ਪਾੜਨਾ ਹੀ ਸ਼ੁਰੂ ਕੀਤਾ ਲੈ, ਤੇ ਉਹਨੇ ਪਿਓ ਦੇ ਦੋਵੇਂ ਹੱਥ ਫੜ ਲਏ। ਆਂਦਾ ਪਿਤਾ ਜੀ ਨਾ ਪਾੜਿਓ। ਉਹ ਕਹਿਣ ਲੱਗਾ ਪੁੱਤ ਗੱਲ ਕੀ? ਉਹ ਕਹਿੰਦਾ ਮੇਰੇ ਹੱਥਾਂ ਵੱਲ ਵੇਖੋ, ਛਾਲੇ ਪੈ ਗਏ ਨੇ, ਸਵੇਰ ਤੋਂ ਲੱਗਾ, ਵਜਨ ਚੁੱਕ ਚੁੱਕ ਕੇ ਮੈਂ ਗੱਡੀਆਂ ਲੋਡ ਕਰਦਾ ਰਿਹਾ, ਆਹ ਕੰਮ ਕਰਦਾ ਰਿਹਾ, ਉਹ ਕੰਮ ਕਰਦਾ ਰਿਹਾ, ਮੇਰੇ ਸਾਰੇ ਦਿਨ ਦੀ ਮਿਹਨਤ ਹੈ, ਮੇਰੀ ਕਮਰ ਟੁੱਟ ਗਈ ਹੈ, ਮੈਂ ਖਾਧਾ ਨਹੀਂ, ਤੁਹਾਡੇ ਸੌ ਰੁਪਈਏ ਦੀ ਅੜੀ ਪਿੱਛੇ ਵੀ ਸੌ ਰੁਪਈਆ ਬਾਪੂ ਨੇ ਮੰਗਿਆ, ਮੈਂ ਲਿਜਾ ਕੇ ਦੇਣਾ ਹੈ। ਬਾਪੂ ਨੇ ਨਾ ਵੀਹ ਹਜ਼ਾਰ ਕੱਢ ਕੇ ਪੁੱਤ ਦੀ ਤਲੀ ਤੇ ਰੱਖਿਆ। ਉਹ ਕਹਿਣ ਲੱਗਾ ਬੇਟਾ ਮੈਂ ਸਮਝਾਉਣਾ ਹੀ ਚਾਹੁੰਦਾ ਸਾਂ ਵੀ ਪੈਸਾ ਕਮਾਇਆ ਬੜਾ ਔਖਾ ਜਾਂਦਾ ਹੈ, ਇਹਨੂੰ ਖਰਚ ਕਰਨਾ ਬੜਾ ਸੌਖਾ ਹੁੰਦਾ ਹੈ। ਤੇ ਪੁੱਤ ਨੇ ਵੀ ਵੀਹ ਦਾ ਵੀਹ ਫੜ ਕੇ ਨਾ ਪਿਓ ਦੀ ਤਲੀ ਤੇ ਰੱਖ ਦਿੱਤਾ। ਆਂਹਦਾ ਪਿਤਾ ਜੀ ਜੋ ਤੁਸੀਂ ਮੈਨੂੰ ਵਾਰ-ਵਾਰ ਕਹਿੰਦੇ ਰਹੇ, ਵਾਰ-ਵਾਰ ਕਹਿੰਦੇ ਰਹੇ, ਉਹ ਮੇਰੀ ਸਮਝ 'ਚ ਨਹੀਂ ਆਇਆ। ਪਰ ਅੱਜ ਜਿਹੜਾ ਤਰੀਕਾ ਬਣਾ ਕੇ ਤੁਸੀਂ ਮੈਨੂੰ ਸਮਝਾਉਣ ਦਾ ਯਤਨ ਕੀਤਾ ਹੈ ਨਾ, ਅੱਜ ਇਹ ਗੱਲ ਮੇਰੇ ਅੰਦਰ ਫੀਡ ਹੋ ਗਈ ਹੈ ਵੀ ਪੈਸਾ ਕਮਾਉਣਾ ਬਹੁਤ ਔਖਾ ਹੈ, ਇਹਨੂੰ ਖਰਚ ਕਰਨਾ ਬੜਾ ਸੌਖਾ ਹੈ। ਉਹ ਪੈਸਾ ਪਿਓ ਕੋਲੋਂ ਮਿਲੇ, ਮਾਂ ਕੋਲੋਂ ਮਿਲੇ, ਵੱਡੀਆਂ ਭੈਣਾਂ ਭਾਈਆਂ ਕੋਲੋਂ ਮਿਲੇ, ਖਰਚ ਕਰਨ ਦਾ ਕੀ, ਪਾਗਲ ਬੰਦਾ ਵੀ ਖਰਚ ਕਰ ਦਿੰਦਾ ਹੈ, ਖਰਚ ਕਰਨ ਲੱਗਿਆ ਦੁੱਖ ਨਹੀਂ। ਪਰ ਜਿਸ ਦਿਨ ਕਮਾਓਗੇ ਫਿਰ ਖਰਚ ਕਰੋਗੇ, ਫਿਰ ਉਹ ਸਾਰੀ ਪਿਕਚਰ ਸਾਹਮਣੇ ਆਉਂਦੀ ਵੀ ਭੁੱਖਾ ਰਿਹਾ, ਪਿਆਸਾ ਰਿਹਾ, ਮਿਹਨਤ ਕੀਤੀ, ਕਿੰਨੀ ਜ਼ਿਆਦਾ ਕੀਤੀ, ਵੀ ਉਹ ਸੌ ਰੁਪਈਏ ਦੀ ਕੀਮਤ ਤੁਹਾਨੂੰ ਉਸ ਦਿਨ ਪਤਾ ਲੱਗੇਗੀ। ਨੰਬਰ ਦੋ ਦੇ ਉੱਤੇ ਜਿਹੜੀ ਮੈਂ ਗੱਲ ਕਰ ਰਿਹਾ ਸਾਂ ਵੀ ਖਰਚ ਕਰਨ ਦੀ ਆਦਤ ਨੂੰ ਘਟਾਓ ਜੇ ਕਾਮਯਾਬੀ ਚਾਹੁੰਦੇ ਹੋ, ਤੇ ਕਮਾਓ, ਤੇ ਕਮਾਉਣ ਤੋਂ ਬਾਅਦ ਖਰਚ ਕਰੋ, ਫਿਰ ਤੁਹਾਨੂੰ ਪਤਾ ਲੱਗੇਗਾ ਵੀ ਖਰਚ ਕਰਨਾ ਕਿਵੇਂ ਹੈ। ਨੰਬਰ ਤਿੰਨ ਦੇ ਉੱਤੇ ਮਜ਼ਾਕ ਵਿੱਚੋਂ ਨਿਕਲ ਕੇ, ਮਜ਼ਾਕੀਆ ਲਹਿਜੇ ਵਿੱਚੋਂ ਨਿਕਲ ਕੇ, ਮੇਰਾ ਮਤਲਬ ਇਹ ਨਹੀਂ ਹੈ ਕਿ ਉਦਾਸੀ ਵਿੱਚ ਰਹੋ, ਝੂਰਦੇ ਰਹੋ, ਹਉਕੇ ਭਰਦੇ ਰਹੋ, ਨਹੀਂ, ਉਹ ਤੇ ਇੱਕ ਬਿਮਾਰੀ ਹੈ, ਉਹ ਨਹੀਂ। ਪਰ ਇਸ ਮਜ਼ਾਕੀਆ ਲਹਿਜੇ ਵਿੱਚੋਂ ਨਿਕਲ ਕੇ ਵੀ ਵੇਖੀ ਜਾਏਗੀ, ਕਰ ਲਵਾਂਗੇ, ਬੜਾ ਟਾਈਮ ਪਿਆ ਹੈ, ਹੁਣੇ ਜਾਵਾਂਗਾ, ਕੱਲ੍ਹ ਜਾਵਾਂਗਾ, ਪਰਸੋਂ ਜਾਵਾਂਗਾ, ਇੱਦਾਂ ਦੀਆਂ ਗੱਲਾਂ ਨੂੰ ਛੱਡ ਕੇ ਆਪਣੇ ਕੰਮ ਨੂੰ ਥੋੜ੍ਹਾ ਜਿਹਾ ਸੀਰੀਅਸ ਲੈਣਾ ਸ਼ੁਰੂ ਕਰੋ। ਸੀਰੀਅਸ ਹੋ ਕੇ ਸੋਚਣਾ ਸ਼ੁਰੂ ਕਰੋ, ਸੀਰੀਅਸ ਲੈਣਾ ਸ਼ੁਰੂ ਕਰੋ। ਤੁਹਾਡੀ ਕਾਮਯਾਬੀ ਤੁਹਾਡੇ ਦਰਵਾਜ਼ੇ ਦੇ ਉੱਤੇ ਤੁਹਾਡਾ ਰਾਹ ਉਡੀਕਦੀ ਹੈ। ਤੁਸੀਂ ਦਰਵਾਜ਼ਾ ਖੋਲ੍ਹਣ ਦੀ ਤੁਹਾਡੀ ਢਿੱਲ ਏ, ਕਾਮਯਾਬੀ ਖਲੋਤੀ ਮਿਲੇਗੀ। ਨੰਬਰ ਚਾਰ ਦੇ ਉੱਤੇ ਹੈ ਨਾ ਸਮੇਂ ਦੀ ਕੀਮਤ। ਪੜ੍ਹਨ ਵਾਲਾ ਸਮਾਂ ਪੜ੍ਹੋ, ਖਾਣ ਵਾਲਾ ਸਮਾਂ ਖਾਓ, ਸੌਣ ਵਾਲਾ ਸਮਾਂ ਸੌਵੋ, ਐਕਸਰਸਾਈਜ਼ ਦਾ ਸਮਾਂ ਉਹ ਕਰੋ, ਤੇ ਕਮਾਉਣ ਦਾ ਸਮਾਂ ਉਹਨੂੰ ਵਿਅਰਥ ਨਾ ਗਵਾਓ, ਹਾਸੇ ਮਜ਼ਾਕ ਦੇ ਅੰਦਰ ਨਾ ਗਵਾਓ, ਉਦੋਂ ਕਮਾਉਣਾ ਸ਼ੁਰੂ ਕਰੋ। ਸਮੇਂ ਦੀ ਕੀਮਤ ਨੂੰ ਪਛਾਣੋ, ਸਮੇਂ ਦੀ ਤਨਜ ਨੂੰ ਪਛਾਣੋ, ਨਬਜ ਨੂੰ ਪਛਾਣੋ, ਤਾਂ ਕਿ ਤੁਸੀਂ ਸਕਸੈਸ ਹੋ ਸਕੋ। ਆਪਣੇ ਬੱਚਿਆਂ ਨੂੰ ਸਮਝਾਓ, ਆਪਣੇ ਆਪ ਨੂੰ ਸਮਝਾਓ, ਕਾਮਯਾਬੀ ਤੁਹਾਡੇ ਨਾਲ ਹੋ ਕੇ ਤੁਰਨ ਲਈ ਤਿਆਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।